ਸਤਿ ਸ੍ਰੀ ਅਕਾਲ। ਤੇ ਅੱਜ ਦੀ ਕਰਦੇ ਹਾਂ ਵੀਡੀਓ ਸ਼ੁਰੂ। ਤੇ ਅੱਜ ਦੀ ਵੀਡੀਓ ਦੇ ਵਿੱਚ ਬਈ ਆਪਣੇ ਕੋਲ ਦੋ ਟਰੈਕਟਰ ਤੇ ਇੱਕ ਨਵੀਂ ਟਰਾਲੀ ਆ। ਤੇ ਦੋ ਟਰੈਕਟਰ ਆ ਜਿਹੜੇ ਆ, ਪਹਿਲਾ ਸੋਨਾਲੀਕਾ ਚੱਲੀ ਜਾਂਦਾ ਜਿਹੜਾ ਸਕਰੀਨ ਤੇ, ਇਹ ਇਦੋਂ ਪਿੱਛੇ ਆਕਾਸ਼ ਆ ਤੇ ਉਦੋਂ ਪਿੱਛੇ ਇੱਕ ਟਰਾਲੀਆਂ ਬਹੁਤ ਬਹੁਤ ਵਧੀਆ ਬਾਈ ਮਨਦੀਪ ਟਰਾਲੀਆਂ ਬਣਾਉਂਦਾ ਫਾਜ਼ਿਲਕਾ ਏਰੀਏ ਦਾ, ਤੇ ਬਹੁਤ ਸੋਹਣੀਆਂ ਟਰਾਲੀਆਂ ਬਣਾਉਂਦਾ। ਉਹ ਸਾਰੇ ਭਰਾ ਉਹਦੀਆਂ ਵੀ ਟਰਾਲੀ ਵੇਖੋ ਵੀ ਕਿਵੇਂ ਬਣਾਉਂਦਾ, ਉਹ ਵੀ ਪਿਛਲੇ ਪਾਸੇ ਆ ਬਾਈ। ਤੇ ਕੇਰਾਂ ਆਹ ਬਾਈ ਦਾ ਟਰੈਕਟਰ ਆ ਜਿਹੜਾ ਸੋਨਾਲੀਕਾ ਪੰਤਾਲੀ ਦਾ, ਇਹ ਸਾਰੇ ਭਰਾ ਦੇਖ ਲਓ। ਕਿਸੇ ਨੂੰ ਵੀ ਬਾਈ ਦਾ ਟਰੈਕਟਰ ਆ ਗਿਆ ਹੋਵੇ ਫਿੱਟ ਤਾਂ ਬਾਈ ਦਾ ਟਰੈਕਟਰ ਆ ਜਿਹੜਾ ਦੋ ਹਜ਼ਾਰ ਤਿੰਨ ਮਾਡਲ ਆ, ਡਬਲ ਕਲੱਚ ਆ ਤੇ ਪੂਰਾ ਬਈ ਗੇਅਰ, ਇੰਜਨ ਗੇਅਰ ਦਾ ਓਕੇ ਆ ਬਾਈ ਕਹਿੰਦਾ, ਤੇ ਰੀਜਨਲ ਟਰੈਕਟਰ ਆ ਸਾਰੇ ਪਾਸਿਓਂ ਸੋਨਾਲੀਕਾ। ਤੇ ਬਾਈ ਕਹਿੰਦਾ ਕਿਸੇ ਨੂੰ ਵੀ ਮੇਰਾ ਟਰੈਕਟਰ ਆ ਗਿਆ ਹੋਇਆ ਫਿੱਟ ਤੇ ਬਾਈ ਦਾ ਬਈ ਥੱਲੇ ਨੰਬਰ ਆ ਤੇ ਬਾਈ ਨੂੰ ਲਾ ਲਿਓ ਫੋਨ। ਤੇ ਬਾਈ ਦਾ ਨਾਂ ਦੀਪ ਆ ਤੇ ਪਿੰਡ ਸੰਦੋਹਾ ਤੇ ਜ਼ਿਲ੍ਹਾ ਬਠਿੰਡਾ ਤੇ ਮੌੜ ਮੰਡੀ ਦੇ ਕੋਲੇ ਪਿੰਡ ਆ ਬਾਈ ਬਾਈ ਦਾ, ਮੌੜ ਮੰਡੀ ਤੋਂ ਪੰਜ ਕਿਲੋਮੀਟਰ ਪਾਸੇ ਆ। ਤੇ ਕਿਸੇ ਨੂੰ ਵੀ ਬਾਈ ਦਾ ਟਰੈਕਟਰ ਆ ਗਿਆ ਹੋਇਆ ਫਿੱਟ ਸੋਨਾਲੀਕਾ ਪੰਤਾਲੀ ਦਾ ਤੇ ਬਾਈ ਦਾ ਥੱਲੇ ਨੰਬਰ ਆ ਤੇ ਬਾਈ ਨੂੰ ਲਾ ਲਿਓ ਫੋਨ। ਇੱਕ ਆਸ਼ਾ ਟਰੈਕਟਰ ਬਾਈ ਦਾ ਪਾਇਆ ਇਦੋਂ ਪਿਛਲੇ ਪਾਸੇ, ਉਹ ਵੀ ਇਸੇ ਬਾਈ ਦਾ ਹੀ ਆ, ਸਾਰਾ ਐਡਰੈਸ ਬਾਈ ਦਾ ਆਹੀ ਆ। ਤੇ ਦੋਨੇ ਟਰੈਕਟਰ ਦੇਖ ਲਿਓ ਬਾਈ, ਦੋਨੇ ਟਰੈਕਟਰ ਬਹੁਤ ਸੋਹਣੇ ਆ ਤੇ ਭਾਅ ਦੇ ਵਿੱਚ ਹੀ ਲੱਗਦੇ ਆ। ਬਾਈ ਕਹਿੰਦਾ ਟਰੈਕਟਰ ਮੇਰਾ ਜਿਹੜਾ ਆਹ ਸੋਨਾਲੀਕਾ ਪੂਰਾ ਰੀਜਨਲ ਟਰੈਕਟਰ ਆ ਤੇ ਭਾਅ ਵੀ ਮੇਰਾ ਬੱਤਰ ਜੇ ਦਾ ਹੀ ਆ। ਤੇ ਕਿਸੇ ਵੀ ਵੀਰ ਨੂੰ ਟਰੈਕਟਰ ਸੋਨਾਲੀਕਾ ਬਾਈ ਦਾ ਆ ਗਿਆ ਹੋਇਆ ਫਿੱਟ ਤੇ ਬਾਈ ਕਹਿੰਦਾ ਇੱਕ ਲੱਖ ਤੇ ਅੱਸੀ ਹਜ਼ਾਰ ਦਾ ਟਰੈਕਟਰ ਮੈਂ ਦੇ ਦੂੰਗਾ ਸੋਨਾਲੀਕਾ। ਤੇ ਕਿਸੇ ਵੀ ਭਰਾ ਨੂੰ ਬਾਈ ਟਰੈਕਟਰ ਦਾ ਆ ਗਿਆ ਹੋਇਆ ਫਿੱਟ ਬਾਈ ਦਾ ਤੇ ਬਾਈ ਨੂੰ ਲਾ ਲਿਓ ਫੋਨ। ਆਹ ਬਾਈ ਜਿਹੜਾ ਆਸ਼ਾ ਟਰੈਕਟਰ ਆ ਤੇ ਇਹ ਆਪਾਂ ਪਿੱਛੇ ਟਰੈਕਟਰ ਵਿਖਾਇਆ ਸੋਨਾਲੀਕਾ ਬਾਈ ਦਾ ਪੰਤਾਲੀ ਦਾ ਦੀਪ ਦਾ, ਤੇ ਆਹ ਵੀ ਦੀਪ ਦਾ ਟਰੈਕਟਰ ਹੀ ਆ ਬਾਈ ਆਸ਼ਾ, ਸਾਰੇ ਭਰਾ ਚੈੱਕ ਕਰ ਲਿਓ। ਤੇ ਬਾਈ ਦਾ ਐਡਰੈਸ ਸੇਮ ਹੀ ਆ, ਪਿੰਡ ਸੰਦੋਹਾ, ਜ਼ਿਲ੍ਹਾ ਬਠਿੰਡਾ, ਮੌੜ ਮੰਡੀ ਦੇ ਕੋਲੇ। ਤੇ ਆਹ ਆਸ਼ਾ ਟਰੈਕਟਰ ਵੀ ਬਾਈ ਦਾ, ਸਾਰੇ ਭਰਾ ਚੈੱਕ ਕਰ ਲਓ ਆਸ਼ਾ ਟਰੈਕਟਰ। ਤੇ ਆਸ਼ਾ ਟਰੈਕਟਰ ਬਾਈ ਕਹਿੰਦਾ ਵੀ ਮੇਰਾ ਸਾਰੇ ਪਾਸਿਓਂ ਵਧੀਆ ਟਰੈਕਟਰ ਆ, ਥੋੜ੍ਹੇ ਭਾਅ ਵਾਲਾ ਟਰੈਕਟਰ ਆ ਮੇਰਾ ਇਹ, ਤੇ ਸੋਹਣਾ ਟਰੈਕਟਰ ਆ, ਚਾਰ ਚੁਫੇਰਿਓਂ ਦੋ ਹਜ਼ਾਰ ਮਾਡਲ ਆ ਤੇ ਇੰਜਨ ਗੇਅਰ ਦਾ ਓਕੇ ਆ ਬਾਈ ਕਹਿੰਦਾ ਟਰੈਕਟਰ। ਤੇ ਅੱਸੀ ਪਚਾਸੀ ਪੈਸੇ ਟਾਇਰ ਪਏ ਆ ਇਹਦੇ, ਪੱਕੇ ਟਾਇਰ ਆ। ਤੇ ਟਰੈਕਟਰ ਮੇਰਾ ਸਾਰੇ ਪਾਸਿਓਂ ਵਧੀਆ ਤੇ ਸਾਰੇ ਭਰਾ ਬਾਈ ਚੈੱਕ ਕਰ ਲਿਓ ਬਾਈ ਦਾ ਟਰੈਕਟਰ ਆਸ਼ਾ। ਕਿਸੇ ਨੇ ਆਸ਼ਾ ਟਰੈਕਟਰ ਲੈਣਾ ਤਾਂ ਬਹੁਤ ਸਾਫ਼ ਟਰੈਕਟਰ ਆ, ਬਾਈ ਕਹਿੰਦਾ ਮੇਰੇ ਕੋਲ ਆਸ਼ਾ ਟਰੈਕਟਰ ਆ, ਵਾਹ ਕੇ ਚੈੱਕ ਕਰਕੇ ਟਰੈਕਟਰ ਲੈ ਕੇ ਜਾਓ, ਸਾਰੇ ਪਾਸੋਂ ਟਰੈਕਟਰ ਮੇਰਾ ਓਕੇ ਆ। ਕਿਸੇ ਵੀ ਭਰਾ ਨੂੰ ਬਾਈ ਦਾ ਟਰੈਕਟਰ ਆ ਗਿਆ ਹੋਇਆ ਫਿੱਟ ਤੇ ਬਾਈ ਕਹਿੰਦਾ ਮੈਂ ਇੱਕ ਲੱਖ ਤੇ ਪੈਂਤੀ ਹਜ਼ਾਰ ਦਾ ਟਰੈਕਟਰ ਮੈਂ ਆਸ਼ਾ ਦੇ ਦੂੰਗਾ, ਆਹਾ ਮੇਰਾ ਟਰੈਕਟਰ ਆਸ਼ਾ। ਕਿਸੇ ਨੂੰ ਬਾਈ ਦਾ ਟਰੈਕਟਰ ਆ ਗਿਆ ਹੋਇਆ ਫਿੱਟ ਤੇ ਬਾਈ ਦਾ ਥੱਲੇ ਸਕਰੀਨ ਤੇ ਨੰਬਰ ਆ ਤੇ ਬਾਈ ਨੂੰ ਲਾ ਲਿਓ ਫੋਨ।
ਤੇ ਆਪਾਂ ਹਰ ਵੀਡੀਓ 'ਚ ਦੱਸਦੇ ਰਹਿੰਦੇ ਆ, ਜੇ ਕਿਸੇ ਨੇ ਬਈ ਆਪਾਂ ਨੂੰ ਵੀਡੀਓ ਭੇਜਣੀ ਆ ਤਾਂ ਭੇਜ ਦਿਆ ਕਰੋ, ਆਪਣੀ ਫ੍ਰੀ ਐਡ ਆ, ਆਪਦੇ ਘਰੋਂ ਬਣਾ ਕੇ ਭੇਜ ਦਿਆ ਕਰੋ। ਕੁਛ ਵੀ ਵੇਚਣਾ, ਟਰੈਕਟਰ ਟਰਾਲੀ ਜੋ ਵੀ ਵੇਚਣਾ ਤੁਸੀਂ, ਖੇਤੀਬਾੜੀ ਦਾ ਸੰਦ ਆਪਾਂ ਨੂੰ ਭੇਜ ਦਿਆ ਕਰੋ। ਜਿਵੇਂ ਆ ਬਾਈ ਦੇ ਆਪਾਂ ਟਰੈਕਟਰ ਦੋ ਪਾਏ ਆ, ਐਂ ਆਪਾਂ ਤੁਹਾਡੇ ਵੀ ਪਾ ਦਿਆ ਕਰਾਂਗੇ। ਤੇ ਬਾਈ ਦਾ ਟਰੈਕਟਰ ਬਾਈ ਕਿਸੇ ਨੂੰ ਵੀ ਆ ਗਿਆ ਹੋਇਆ ਫਿੱਟ, ਤੇ ਬਾਈ ਦਾ ਥੱਲੇ ਸਕਰੀਨ ਤੇ ਨੰਬਰ ਆ, ਤੇ ਬਾਈ ਨੂੰ ਲਾ ਲਿਓ ਬਾਈ ਫੋਨ। ਤੇ ਬਹੁਤ ਵਧੀਆ ਰੀਜਨਲ ਟਰੈਕਟਰ ਆ, ਬਾਈ ਕਹਿੰਦਾ ਪੂਰਾ ਕਿਸੇ ਚੀਜ਼ ਦੀ ਕਮੀ ਨਹੀਂ ਮੇਰੇ ਟਰੈਕਟਰ ਦੀ ਕਿਸੇ ਪਾਸੋਂ। ਤੇ ਕਿਸੇ ਨੂੰ ਬਾਈ ਦਾ ਟਰੈਕਟਰ ਆ ਗਿਆ ਹੋਇਆ ਫਿੱਟ, ਤੇ ਬਾਈ ਦਾ ਥੱਲੇ ਸਕਰੀਨ ਤੇ ਨੰਬਰ ਆ, ਤੇ ਲਾ ਲਿਓ ਬਾਈ। ਬਾਈ ਜੀ ਆਹ ਟਰਾਲੀ ਹੈ ਜਿਹੜੀ ਸਕਰੀਨ ਤੇ ਚੱਲੀ ਜਾਂਦੀ ਆ, ਇਹ ਬਾਈ ਮਨਦੀਪ ਬਣਾਉਂਦਾ ਆਜਮ ਵਾਲੇ ਪਿੰਡ ਤੋਂ, ਫਾਜ਼ਿਲਕਾ ਜ਼ਿਲ੍ਹਾ ਬਾਈ ਦਾ, ਤੇ ਅਬੋਹਰ ਤੋਂ ਵੀ ਵੀਹ ਕਿਲੋਮੀਟਰ ਆ ਪਿੰਡ ਬਾਈ ਦਾ, ਤੇ ਫਾਜ਼ਿਲਕਾ ਤੋਂ ਵੀ ਵੀਹ ਕਿਲੋਮੀਟਰ ਆ। ਉੱਥੇ ਟਰਾਲੀਆਂ ਬਣਾਉਂਦਾ ਬਾਈ ਮਨਦੀਪ, ਤੇ ਟਰਾਲੀਆਂ ਦੀ ਸਫਾਈ ਬਹੁਤ ਆ ਬਾਈ ਦੀ, ਸਿਰਾ ਲਾਈ ਫਿਰਦਾ ਬਾਈ ਟਰਾਲੀਆਂ 'ਚ। ਤੇ ਸਾਡੇ ਏਰੀਏ 'ਚ ਵੀ ਬਾਈ ਦੀਆਂ ਟਰਾਲੀਆਂ ਮੈਂ ਬਹੁਤ ਵੇਖੀਆਂ, ਸਾਡੇ ਮੱਲਣ ਏਰੀਏ 'ਚ ਕਈ ਟਰਾਲੀਆਂ ਬਾਈ ਦੀਆਂ ਆਈਆਂ ਵੇਖੀਆਂ ਮੈਂ। ਤੇ ਬਾਈ ਨੇ ਵੀਡੀਓ ਬਣਾ ਕੇ ਆਪਦੇ ਘਰੋਂ ਭੇਜੀ ਆ। ਜੇ ਹੋਰ ਵੀ ਕਿਸੇ ਭਰਾ ਨੇ ਵੀਡੀਓ ਬਣਾ ਕੇ ਆਪਾਂ ਨੂੰ ਭੇਜਣੀ ਹੋਵੇ, ਟਰੈਕਟਰ ਟਰਾਲੀ ਜਾਂ ਹੋਰ ਕੋਈ ਸੰਦ ਵੇਚਣਾ ਹੋਵੇ, ਸੁਪਰ ਸੀਡਰ, ਰੂਟਾਵੇਟਰ, ਕੋਈ ਵੀ ਭਰਾ ਆਪਾਂ ਨੂੰ ਭੇਜ ਸਕਦੇ ਆ। ਆਪਣੀ ਫ੍ਰੀ ਵੀਡੀਓ ਦੀ ਐਡ ਆ, ਫ੍ਰੀ ਆਪਦੇ ਚੈਨਲ ਤੇ ਆਪਾਂ ਪਾਉਣੇ ਆ। ਤੁਸੀਂ ਆਪਦੇ ਘਰੋਂ ਬਣਾ ਕੇ ਭੇਜ ਦਿਓ ਜੋ ਕਿਸੇ ਚੀਜ਼ ਵੇਚਣੀ ਹੈ ਕਿਸੇ ਨੇ। ਜਿਵੇਂ ਆ ਬਾਈ ਨੇ ਮਨਦੀਪ ਨੇ ਟਰਾਲੀ ਭੇਜੀ ਆ, ਤੇ ਬਾਈ ਨੇ ਮਨਦੀਪ ਨੇ ਟਰਾਲੀ ਬਹੁਤ ਵਧੀਆ ਟਰਾਲੀ ਆ ਬਾਈ ਦੀ, ਸਿਰਾ ਲਾ ਆਂਦਾ ਟਰਾਲੀਆਂ 'ਚ, ਬਹੁਤ ਸਫਾਈ ਆ ਬਾਈ ਦੀ। ਤੇ ਕਿਸੇ ਨੇ ਵੀ ਟਰਾਲੀ ਬਣਾਉਣੀ ਹੋਵੇ, ਮਨਦੀਪ ਦਾ ਬਾਈ ਦਾ ਥੱਲੇ ਸਕਰੀਨ ਤੇ ਨੰਬਰ ਆ। ਹੌਲੀ ਭਾਰੀ ਜਿਹੇ ਜਿਹਾ ਲੋਹਾ ਲਵਾਉਣਾ, ਜਿੰਨੇ ਪੈਸੇ ਲਵਾਉਣੇ ਆ ਓਨੇ 'ਚ ਬਾਈ ਤਿਆਰ ਕਰ ਦਿੰਦਾ ਟਰਾਲੀ। ਕਿਸੇ ਭਰਾ ਨੇ ਕੋਈ ਟਰਾਲੀ ਬਣਾਉਣੀ ਹੋਵੇ, ਥੱਲੇ ਬਾਈ ਦਾ ਸਕਰੀਨ ਤੇ ਨੰਬਰ ਆ ਮਨਦੀਪ ਦਾ, ਤੇ ਬਾਈ ਨੂੰ ਲਾ ਲਿਓ ਫੋਨ। ਤੇ ਟਰਾਲੀ ਪਹਿਲਾਂ ਵੇਖੋ ਸਾਰੀ ਟਰਾਲੀ ਬਾਈ ਨੇ ਪੂਰੀ ਵਧੀਆ ਕੈਮਰਾ ਮਾਰਿਆ, ਬਹੁਤ ਵਧੀਆ ਟਰਾਲੀ ਬਣਾ ਕੇ ਭੇਜੀ ਹੈ ਵੀਡੀਓ ਆਪਾਂ ਨੂੰ, ਬਹੁਤ ਵਧੀਆ ਸਫਾਈ ਬਹੁਤ ਆ ਬਾਈ ਦੀ। ਤੇ ਰੰਗ ਦੀ ਵੇਖ ਲਓ ਕੁਆਲਿਟੀ ਕਿੱਡੀ ਵਧੀਆ, ਪਤਾ ਨਹੀਂ ਕਿਹੜੇ ਹਿਸਾਬ ਨਾਲ ਬਾਈ ਨੇ ਰੰਗ ਕਰਿਆ, ਤੇ ਬਹੁਤ ਵਧੀਆ ਰੰਗ ਕਰਿਆ ਟਰਾਲੀ ਨੂੰ। ਤੇ ਕਿਸੇ ਨੇ ਬਾਈ ਤੋਂ ਟਰਾਲੀ ਬਣਾਉਣੀ ਹੋਵੇ, ਜਿਹੋ ਜਿਹੀ ਮਰਜ਼ੀ ਬਣਾਉਣੀ ਹੋਵੇ, ਬਾਈ ਕਹਿੰਦਾ ਮੈਂ ਉਹੋ ਜਿਹੀ ਟਰਾਲੀ ਤਿਆਰ ਕਰ ਦੂੰਗਾ, ਹੌਲੀ ਭਾਰੀ। ਮੈਂ ਅੱਗੇ ਵੀ ਬੋਲਿਆ, ਜਿਹੋ ਜਿਹੀ ਵੀ ਚਾਹੀਦੀ ਹੈ ਟਰਾਲੀ ਕਿਸੇ ਨੂੰ, ਬਾਈ ਮਨਦੀਪ ਦਾ ਥੱਲੇ ਆ ਨੰਬਰ, ਤੇ ਬਾਈ ਨੂੰ ਲਾ ਲਿਓ ਫੋਨ। ਤੇ ਟਰਾਲੀ ਬਹੁਤ ਸੋਹਣੀ ਟਰਾਲੀ ਬਣਾਈ ਭੇਜੀ ਆ ਬਾਈ ਨੇ, ਤੇ ਬਾਈ ਨੂੰ ਲਾ ਲਿਓ ਬਾਈ ਸਾਰੇ ਫੋਨ।